ਸਾਨੂੰ ਗੰਦਨ ਬਾਬਾ ਦੇਵ ਸਿੰਘ ਗੋੜਵਾਲੇ ਅੰਦਰ ਹੋਏ ਨੂੰ ਕਿੰਨਾ ਸਮਾਂ ਹੋ ਗਿਆ ਮੈਨੂੰ ਉੱਥੇ 7-8 ਸਾਲ ਹੋ ਗਏ ਆਂਦੇ ਆਉਨੇ ਉਹ ਸੰਗਤਾਂ ਨਾਲ ਵਿਚਰਦੇ ਹਾਂ ਬਾਣੀ ਪੜ੍ਹਦੇ ਹਾਂ ਬਹੁਤ ਖੁਸ਼ੀ ਹੁੰਦੀ ਆ ਆ ਕੇ ਮੈਂ ਵਾਪਸ ਜਾਣ ਦਾ ਮਨ ਨਹੀਂ ਕਰਦਾ ਉਹਨਾਂ ਦਾ ਸਮਾਪਤੀ ਕਰਦੇ ਸਨ 7-8 ਵਜੇ ਦੇ ਘਰੇ ਜਾਂਦੇ ਆਂ ਮੈਂ ਖਤਮ ਕਰਦੇ ਆ ਫਿਰ ਸੰਗਤਾਂ ਦੀ ਹੋਲ ਬਣਾਉ ਹੋਲ ਬਣਾਉ 6-7 7-8 ਵਜੇ ਜਾਂਦੇ ਕੋਈ ਵੀ ਪ੍ਰੋਗਰਾਮ ਹੋਵੇ ਸਾਨੂੰ ਬੜਾ ਚਾੜ ਜਾਂਦਾ ਜਦ ਬੁੱਧਵਾਰ ਆ ਗਿਆ ਬੁੱਧਵਾਰ ਆ ਗਿਆ ਬੁੱਧਵਾਰ ਦਾ ਚਾੜਿਆ ਹੁੰਦਾ ਆ ਕੇ ਜੀ ਇੰਨੀ ਖੁਸ਼ੀ ਹੁੰਦੀ ਸਾਨੂੰ ਚਪੈਰੇ ਦੀ ਉਹ ਪਹਿਲੇ ਤਾਂ ਇਹ ਅਰਦਾਸ ਕਹਿੰਦੇ ਸੀ ਅਰਦਾਸਾਂ ਨਾਲ ਹੀ ਮ ਤਾਂ ਦਿਨ ਦੇ ਸੰਗਤ ਵਧੀ ਜਾਂਦੀ ਨਹੀਂ ਘਟਦੇ ਤਾਂ ਹੈ ਨਹੀਂ ਤੁਹਾਡੇ ਸਾਹਮਣੇ ਇਹ ਸੰਗਤ ਕਿੰਨੀ ਹੋ ਜਾਂਦੀ ਹੈ ਬਿਲਕੁਲ ਉਹ ਧੁੱਪੇ ਵੀ ਸੰਗਤ ਭੁੰਜੇ ਬੈਠੀ ਹੁੰਦੀ ਹੈ ਸੰਗਤ ਧੁੱਪੇ ਬੈਠੀ ਹੁੰਦੀ ਹੈ ਸੰਗਤ ਸਾਡੇ ਪੈਰ ਮਾਚ ਜਾਂਦੇ ਕਿ ਸੰਗਤ ਨੂੰ ਕੁਸ਼ੀ ਨੇ ਧੁੱਪੇ ਬੈਠੇ ਹੁੰਦੇ ਸੰਗਤ ਦੇ ਲੋਕ ਇੰਨੀ ਹੋਣਾ ਇੰਨੀ ਗਰਮੀ ਗਰਮੀ ਪੈ ਰਹੀ ਹੈ ਪਰ ਜਿਹੜਾ ਸੰਗਤ ਦਾ ਠਾਠਾ ਮਾਰਦਾ ਕਾਠ ਇੱਥੇ ਹਰ ਵਾਰ ਵੱਧਦਾ ਜਾ ਰਿਹਾ ਹਾਂਜੀ ਹਾਂਜੀ ਵੀ ਇੰਨੀ ਕਿਰਪਾ ਇੱਥੇ ਤੇ ਸੰਗਤਾਂ ਵਿੱਚ ਇੰਨਾ ਵਿਸ਼ਵਾਸ ਵਧ ਰਿਹਾ हां सही ਗੱਲ ਹੈ ਵਿਸ਼ਵਾਸ ਬਹੁਤ ਵਧ ਰਿਆ ਸੰਗਤ ਦਾ ਇੱਥੇ ਇੱਕ ਰੀ ਮਰਾਤਪੁਰੀ ਹੁੰਦੀ ਫਿਰ ਪਤਾ ਨੂੰ ਕਹਿੰਦੇ ਅੱਗੇ ਅੱਗੇ ਸੰਗਤ ਅੱਗੇ ਵੱਧਦੀ ਜਾਂਦੀ ਹੈ ਸੰਗਤ ਸੰਗਤ ਕਿ ਬਹੁਤ ਦਰੋ ਦਰੋ ਸੰਗਤ ਆਈ ਹੈ ਇੱਕ ਦੋ ਹੋਈਆਂ ਇੱਕ ਦੋ ਪੈਂਡਿੰਗ ਹੈਗੇ ਬਾਬਾ ਜੀ ਦੀ ਵਾਰੀ ਪਤਾ ਹੀ ਬਾਬਾ ਜੀ ਨੂੰ ਫਰਿਆਦ ਲਈ ਹੋਈ ਆ ਕਦੋਂ ਮਰੀਆ ਸੁੰਦੇ ਬਾਬਾ ਜੀ ਕੀ ਕਰੋਗੇ ਵੀ ਕੀ ਇੱਥੋਂ ਮੰਗਿਆ ਤੇ ਪੂਰਾ ਹੋਇਆ ਇਹ ਕਿਹਾ ਸੀ ਤਾਂ ਕੰਮ ਸੈੱਟ ਹੋ ਜਾਏ ਕੋਈ ਹਾਲੀ ਕੋਸ਼ਿਸ਼ ਲੱਗਿਆ ਕਿ ਸੈੱਟ ਹੋ ਜੂ ਆਲਾ ਟਾਈਮ 'ਚ ਵਿਆਹ ਦੀ ਅਰਦਾਸ ਲਈ ਹੋ ਜਦੋਂ ਬਾਬਾ ਦੀਪ ਸਿੰਘ ਸੁੰਦੇ ਆ ਬੜੀ ਜਗ੍ਹਾ ਭੱਜ ਕੇ ਦੇਖ ਲਿਆ ਕਿਤੇ ਨਹੀਂ ਆਇਆ ਬਾਬਾ ਦੀਪ ਸਿੰਘ ਤੇ ਆ ਛੜਤੀ ਹੁਣ ਮੈਂ ਬਹੁਤ ਜਗ੍ਹਾ ਭੱਜ ਕੇ ਦੇਖ ਲਿਆ ਕਿ ਨਹੀਂ ਕਿਤੇ ਹੁੰਦੀ ਲੇਕਿਨ ਬਾਬਾ ਦੀਪ ਹੁਣ ਆਸ ਇੱਥੇ ਰੱਖੀ ਮੈਂ ਹੋਰ ਕਿਤੇ ਨਹੀਂ ਆਸ ਨਹੀਂ ਗਿਆ ਛੰਡੀਆਂ ਹੋਈਆਂ ਨੇ ਹਾਂ ਹੁਣ ਹੋਰ ਕਿਤੇ ਨਹੀਂ ਹੋਰ ਕਿਤੇ ਨਹੀਂ ਜਾਣਾ ਹੁਣ ਪੂਰੀ ਇੱਥੇ ਹੋਣੀ ਹੈ ਤੇ ਕਦੋਂ ਹੋਣੀ ਹੈ ਕਿਵੇਂ ਹੋਣੀ ਕਿਸ ਵੇਲੇ ਹੋਣੀ ਹੈ ਬਾਬਾ ਜੀ ਨੂੰ ਨਹੀਂ ਅਗਰ ਜੀ ਤੁਹਾਨੂੰ ਤਾਂ ਅੰਦਰ ਬਾਬਾ ਦੇਵ ਸਿੰਘ ਗੁਰਦਵਾਰਾ ਰਹਿੰਦੇ ਹੋਏ ਨੂੰ ਕਿੰਨਾ ਸਮਾਂ ਹੋ ਗਿਆ ਮੈਨੂੰ ਇੱਥੇ 7-8 ਸਾਲ ਹੋ ਗਏ ਆਂਦੇ ਨੂੰ ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਨੇ ਹਾਂ ਸੰਗਤਾਂ ਨਾਲ ਵਿਚਰਦੇ ਹਾਂ ਬਾਣੀ ਪੜ੍ਹਦੇ ਹਾਂ ਬਹੁਤ ਖੁਸ਼ੀ ਹੁੰਦੀ ਆ ਆ ਕੇ ਪਰ ਵਾਪਸ ਜਾਣ ਦਾ ਮਨ ਨਹੀਂ ਕਰਦਾ ਉਹਨਾਂ ਦਾ ਸਮਾਪਤੀ ਕਰਦੇ ਤਾਂ 7-8 ਵਜੇ ਦੇ ਘਰੇ ਜਾਂਦੇ ਆਂਦੇ ਆਪਾਂ ਵੀ ਖਤਮ ਕਰਦੇ ਆ ਫਿਰ ਸੰਗਤ ਕਹਿੰਦੀ ਹੋਰ ਬਣਾਓ ਹੋਰ ਬਣਾਓ 6-7 7-8 ਵਜੇ ਜਾਂਦੇ ਕੋਈ ਵੀ ਪ੍ਰੋਗਰਾਮ ਹੋਵੇ ਤੁਹਾਨੂੰ ਬੜਾ ਚਾੜ ਜਾਂਦਾ ਜੀ ਬੁੱਧਵਾਰ ਆ ਗਿਆ ਬੁੱਧਵਾਰ ਆ ਗਿਆ ਬੁੱਧਵਾਰ ਦਾ ਚਾੜੜਿਆ ਹੁੰਦਾ ਆ ਕੇ ਜੀ ਇੰਨੀ ਖੁਸ਼ੀ ਹੁੰਦੀ ਨੇ ਵੀ ਦਾ ਰ ਐਸਾ ਨਾ ਹੈ ਵੀ ਜਿਹੜਾ ਸੰਗਤ ਇੱਥੇ ਇੱਕ ਦੁਪਹਿਰਾ ਸਾਫ ਕੱਢਦੀ ਆ ਉਹਨਾਂ ਦੇ ਮਨੋ ਕਾਮਨਾ ਪੂਰੀਆਂ ਹੋਣੇ ਸ਼ੁਰੂ ਹੋ ਜਾਂਦੀਆਂ ਨੇ ਜਿਹੜੇ ਦੁੱਖ ਕਸ਼ਟ ਇੱਕ ਆਪਣੇ ਜੀਵਨ 'ਚ ਹੁੰਦੇ ਨੇ ਨਾ ਬਾਬਾ ਦੀਪ ਸਿੰਘ ਜੀ ਕੱਟਨੇ ਸ਼ੁਰੂ ਕਰ ਦਿੰਦੇ ਹਾਂਜੀ ਹਾਂਜੀ ਸਹੀ ਗੱਲ ਆ ਉਹ ਪਹਿਲੇ ਤਾਂ ਅਰਦਾਸ ਕਹਿੰਦੇ ਸੀ ਅਰਦਾਸ ਨਾਲ ਹੀ ਮਨੋ ਕਾਮਨਾ ਪੂਰੀਆਂ ਹੁੰਦੀਆਂ ਤਾਂ ਅੰਦੀ ਨਾਲ ਦੀ ਸੰਗਤ ਵਧਦੀ ਜਾਂਦੀ ਘਟਦੇ ਤਾਂ ਹੈ ਨਹੀਂ ਤੁਹਾਡੇ ਸਾਹਮਣੇ ਇਹ ਸੰਗਤ ਕਿੰਨੀ ਹੋ ਜਾਂਦੀ ਆ ਬਿਲਕੁਲ ਉਹ ਧੁੱਪੇ ਵੀ ਸੰਗਤ ਭੁੰਜੇ ਬੈਠੀ ਹੁੰਦੀ ਆ ਸੰਗਤ ਧੁੱਪੇ ਬੈਠੀ ਹੁੰਦੀ ਆ ਸੰਗਤ ਸਾਡੇ ਪੈਰ ਮਾਚ ਜਾਂਦੇ ਕਿ ਸੰਗਤ ਨੂੰ 쿠ਸੀਆਂ ਤੇ ਧੁੱਪੇ ਬੈਠੇ ਹੁੰਦੇ ਸੰਗਤ ਦੇਖ ਲੋ ਇਹ ਦੇਖ ਲੋ ਇੰਨੀ ਹੋਣਾ ਗਰਮੀ ਗਰਮੀ ਪੈ ਰਹੀ ਹੈ ਪਰ ਜਿਹੜਾ ਸੰਗਤ ਦਾ ਠਾਠਾ ਮਰਦਾ ਕਾਠ ਇੱਥੇ ਹਰ ਵਾਰ ਵੱਧਦਾ ਜਾ ਰਿਹਾ ਹਾਂਜੀ ਹਾਂਜੀ ਵੀ ਇੰਨੀ ਕਿਰਪਾ ਇੱਥੇ ਤੇ ਸੰਗਤਾਂ ਵਿੱਚ ਇੰਨਾ ਵਿਸ਼ਵਾਸ ਵੱਧ ਰਿਹਾ ਹਾਂ ਸਹੀ ਗੱਲ ਹੈ ਵਿਸ਼ਵਾਸ ਬਹੁਤ ਵੱਧ ਰਿਹਾ ਸੰਗਤ ਦਾ ਇੱਥੇ ਕਿ ਇੱਕ ਹੀ ਮਰਾਤਪੁਰੀ ਹੁੰਦੀ ਫਿਰ ਪਤਾ ਤੁਹਾਨੂੰ ਕਹਿੰਦੇ ਅੱਗੇ ਅੱਗੇ ਸੰਗਤ ਅੱਗੇ ਵੱਧਦੀ ਜਾਂਦੀ ਹੈ ਸੰਗਤ ਸੰਗਤ ਕਿ ਬਹੁਤ ਦੂਰ ਦੂਰ ਸੰਗਤ ਆਈ ਹੈ ਇੱਕ ਦੋ ਹੋਈਆਂ ਇੱਕ ਦੋ ਪੈਂਡਿੰਗ ਹੈਗੇ ਬਾਬਾ ਜੀ ਦੇ ਬਾਰੇ ਪਤਾ ਹੀ ਬਾਬਾ ਜੀ ਨੂੰ ਫਰਿਆਦ ਲਈ ਹੋਈ ਆ ਕਦੋਂ ਮਰੀਆ ਸੁਣਦੇ ਆ ਬਾਬਾ ਜੀ ਫਰਿਆਦ ਪੂਰੀ ਹੋਵੇ ਹੋਰ ਕੀ ਆ ਸੰਧੀ ਕਰੋਗੇ ਵੀ ਕੀ ਇਥੋਂ ਮੰਗਿਆ ਤੇ ਪੂਰਾ ਹੋਇਆ ਕਿ ਮੈਂ ਪਹਿਲਾਂ ਜਦ ਇਹ ਕਿਹਾ ਸੀ ਤਾਂ ਕੰਮ ਸੈੱਟ ਹੋ ਜਾਏ ਕੋਈ ਹਾਲੀ ਕੋਸ਼ਿਸ਼ ਲੱਗਿਆ ਕਿ ਸੈੱਟ ਹੋ ਜੂਗਾ ਲੈ ਟਾਈਮ ਤੇ ਵਿਆਹ ਦੀ ਅਰਦਾਸ ਲਈ ਹੋਈ ਜਦੋਂ ਬਾਬਾ ਦੀਪ ਸਿੰਘ ਨੇ ਸੁਣਦੇ ਆ ਹੁਣ ਬੜੀ ਜਗ੍ਹਾ ਭੱਜ ਕੇ ਦੇਖ ਲਿਆ ਕਿਤੇ ਨਹੀਂ ਆਇਆ ਬਾਬਾ ਦੀਪ ਸਿੰਘ ਤੇ ਆ ਛੜਤੀ ਹੁਣ ਮੈਂ ਬਹੁਤ ਜਗ੍ਹਾ ਭੱਜ ਕੇ ਦੇਖ ਲਿਆ ਕੀ ਨਹੀਂ ਕਿਤੇ ਹੁੰਦੀ ਲੇਕਿ ਬਾਬਾ ਦੀ ਹੁਣ ਆਸ ਇੱਥੇ ਰੱਖੀ ਮੈਂ ਹੋਰ ਕਿਤੇ ਨਹੀਂ ਆਸ ਨਹੀਂ ਗਿਆ ਹਾਂ ਛੱਡੀਆਂ ਹੋਈਆਂ ਨੇ ਹਾਂ ਹੁਣ ਹੋਰ ਕਿਤੇ ਨਹੀਂ ਹੋਰ ਕਿਤੇ ਨਹੀਂ ਜਾਣਾ ਹੁਣ ਪੂਰੀ ਇੱਥੇ ਹੀ ਹੋਣੀ ਹੈ ਤੇ ਕਦੋਂ ਹੋਣੀ ਹੈ ਕਿਵੇਂ ਹੋਣੀ ਕਿਸ ਵੇਲੇ ਹੋਣੀ ਹੈ ਬਾਬਾ ਜੀ ਨੂੰ ਨਹੀਂ ਪਤਾ ਮੈਨੂੰ ਨਹੀਂ ਪਤਾ ਹੁਣ ਲੇਕਿ ਮਰਿਆਦ ਇੱਥੇ ਹੀ ਪੂਰੀ ਹੋਣੀ ਆ ਵਿਸ਼ਵਾਸ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ